ਜੀ ਆਪਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ ਹਰ ਇੱਕ ਸੂਟ ਦਾ, ਬਹੁਤ ਹੀ ਸੋਹਣਾ ਜਿਹੜਾ ਕਲਰ ਕੰਟਰਾਸਟ ਬਣਾਇਆ ਆਪਾਂ ਨੇ। ਮਸਟਰਡ ਕਲਰ ਆ ਜਾਊਗਾ ਜੀ, ਲਾਈਟ ਪਿਸਤਾ ਕਲਰ ਆ ਜਾਊਗਾ, ਫਰੋਜੀ ਗ੍ਰੀਨ ਆ ਜਾਊਗਾ ਜੀ, ਸ਼ਿਮਰ ਦਾ ਸੂਟ ਆ ਜਾਊਗਾ। ਇਹ ਕਸਟਮਰ ਦਾ ਸੂਟ ਹੈ ਜੀ। ਆ ਵੀ ਜਿਹੜੇ ਚਾਰ ਸੂਟ ਨੇ ਉਹ ਆਪਣੇ ਸਾਰੇ ਆਪਣੇ ਨੇ ਜੀ। ਜਿਹੜਾ ਇਸ ਦਾ ਪ੍ਰਾਈਸ ਰੱਖਾਂਗੇ, ਇੰਸਟਾਗ੍ਰਾਮ ਸਾਂਝ ਐਂਬਰੋਇਡਰੀ ਦੇ ਨਾਂ ਤੇ ਰੱਖਾਂਗੇ ਜੀ। ਹਾਂਜੀ।
ਹਾਂਜੀ, ਲਓ ਜੀ। ਇਹ ਸੂਟ ਨੇ ਜਿਹੜੇ ਪਸ਼ਮੀਨੇ ਦੇ ਨੇ ਜੀ, ਆਪਣੇ ਤਿਆਰ ਹੋ ਰਹੇ ਨੇਗੇ। ਇੰਸਟਾਗ੍ਰਾਮ ਸਾਂਝ ਐਂਬਰੋਇਡਰੀ ਦੇ ਨਾਂ ਤੇ ਆਪਣੀ ਆਈਡੀ ਹੈਗੀ, ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ। ਤੇ ਜਿਹੜਾ ਇਹ ਚੈਨਲ ਆਪਣਾ, ਇਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਇਹ ਤੇ ਆਪਾਂ ਲੌਂਗ ਵੀਡੀਓਜ਼ ਪਾਇਆ ਕਰਾਂਗੇ, ਜਿਹੜਾ ਲਾਈਵ ਹੋ ਕੇ ਆਪਾਂ ਸੂਟ ਸੇਲ ਕਰਿਆ ਕਰਾਂਗੇ। ਲਓ ਜੀ। ਆ ਜਾਓ, ਡਿਜ਼ਾਈਨ ਕੰਪਲੀਟ ਹੋ ਗਿਆ ਜੀ। ਆ ਕਰਿਓ ਮਸ਼ੀਨ ਇੱਧਰ, ਕਸਟਮਰਸ ਨੂੰ ਦਿਖਾ ਦਈਏ ਆਪਣੇ। ਲਓ ਜੀ, ਡਿਜ਼ਾਈਨ ਕੰਪਲੀਟ ਹੋ ਗਿਆ ਜੀ, ਬਸ ਇੱਥੇ ਰੋਕ ਦਿਓ। ਜਿਹੜਾ ਆਹ ਵਾਲਾ ਸੂਟ ਹੈ ਜੀ, ਸ਼ਿਮਰ ਦਾ ਹੈਗਾ, ਸੇਮ ਵਰਕ ਘੇਰੇ ਬਾਜੂ ਤੇ ਰਹੂਗਾ ਜੀ, ਪਲੱਸ ਬਾਟਮ ਦਾ ਵਰਕ ਆਪਾਂ ਔਨ ਆਰਡਰ ਕਰ ਦਾਂਗੇ ਜੀ। ਪਹਿਲੇ ਦੋ ਸੂਟ ਨੇ ਜਿਹੜੇ ਘੇਰੇ ਬਾਜੂ ਦੇ ਸ਼ਿਮਰ ਤੇ ਆ ਜਾਊਗਾ ਜੀ। ਉਸ ਤੋਂ ਬਾਅਦ ਆ ਚਾਰੋਂ ਸੂਟ ਆਪਣੇ ਨੇ ਜੀ। ਆ ਲਓ ਜੀ, ਇਹ ਵੀ ਪਿਓਰ ਪਸ਼ਮੀਨਾ ਜੀ, ਕੋਈ ਬੁਰ ਨਹੀਂ ਆਉਂਦਾ, ਕੋਈ ਰੰਗ ਨਹੀਂ ਉਤਰਦਾ ਹੈਗਾ। ਕੰਟਰਾਸਟ ਤੁਸੀਂ ਚੈੱਕ ਕਰੀ ਲਓ। 6284166586 ਤੇ ਤੁਸੀਂ ਮੈਸੇਜ ਕਰਕੇ ਇਹ ਸੂਟ ਦਾ ਆਰਡਰ ਹੈ ਜਿਹੜਾ ਪਾ ਸਕਦੇ ਹੋਗੇ। ਸ਼ਿਪਿੰਗ ਫ੍ਰੀ ਹੈ ਜੀ। ਜਿਹੜਾ ਇਸ ਦਾ ਪ੍ਰਾਈਸ ਹੈ ਸਿਰਫ 1000 ਰੁਪਏ ਜੀ। ਲਓ ਜੀ, ਸਾਰਿਆਂ ਦਾ ਕੰਟਰਾਸਟ ਚੈੱਕ ਕਰੀ ਜਾਓ, ਸਾਰਿਆਂ ਦਾ ਕਲਰ ਚੈੱਕ ਕਰੀ ਜਾਓ ਜੀ। ਲਓ ਜੀ, ਸਾਂਝ ਐਂਬਰੋਇਡਰੀ ਨਾਂ ਤੇ ਆਪਣਾ ਪੇਜ ਹੈ ਜੀ ਇੰਸਟਾਗ੍ਰਾਮ ਤੇ, ਉਹ ਤੇ ਆਪਾਂ ਵੀਡੀਓਜ਼ ਪਾਉਣੇ ਆ। ਤੁਸੀਂ ਉਹ ਤੇ ਜਾ ਕੇ ਵੀ ਆਪਣਾ ਆਰਡਰ ਹੈ ਜਿਹੜਾ ਪਿਕ ਕਰ ਸਕਦੇ ਹੋਗੇ, ਬੁੱਕ ਕਰ ਸਕਦੇ ਹੋ ਜੀ। ਲਓ ਜੀ, ਇੱਦਾਂ ਆਪਾਂ ਸਾਰਾ ਕੰਮ ਕਰ ਦਿਆਂਗੇ। 6 ਸੂਟ ਆਪਾਂ ਲਗਾ ਦਿੰਨੇ ਹੈਗੇ। ਜਿਵੇਂ ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਹੋਰ ਤਰ੍ਹਾਂ ਰਹਿੰਦਾ ਗਾ, ਜਿਵੇਂ ਕੋਈ 6 ਸੂਟ ਲਗਵਾਉਣੇ ਨੇ ਉਹ ਉਸ ਤਰ੍ਹਾਂ ਕਰ ਦਿੰਦੇ ਹੈਗੇ। ਸਾਰਿਆਂ ਦਾ ਵੱਖ-ਵੱਖ ਪ੍ਰਾਈਸ ਹੈ ਜੀ ਸਾਰੇ। ਜਿਵੇਂ ਸ਼ਿਮਰ ਦਾ ਸਟੱਫ ਹੋ ਗਿਆ, ਇਹ ਆਪਾਂ 1200 ਦਾ ਸੇਲ ਕਰਦੇ ਹਾਂ ਵਿੱਚ ਹੀ ਕੱਪੜਾ। ਜਿਹੜਾ ਪਸ਼ਮੀਨਾ ਆ ਗਿਆ, ਇਹ ਆਪਣੇ 1000 ਰੁਪਇਆ ਰੱਖਿਆ ਜੀ। ਲਓ ਜੀ, ਇੱਦਾਂ ਆਪਾਂ ਪਾਰਟੀਸ਼ਨ ਕਰੀ ਹੋਈ ਹੈ ਜੀ। ਇੱਧਰ ਆਪਣੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇਗੀਆਂ। ਇੱਧਰ ਆਪਾਂ, ਮੈਂ ਤੁਹਾਨੂੰ ਇੱਧਰ ਵੀ ਦਿਖਾਉਣਾਗਾ। ਹਾਂਜੀ, ਪ੍ਰੋਪਰ ਹੈ ਜਿਹੜਾ ਆਪਾਂ ਜੈਨੂਅਨ ਤਰੀਕੇ ਨਾਲ ਸਾਰਾ ਕੰਮ ਕਰ ਦਿਆਂਗੇ। ਇੱਧਰ ਹੈ ਜਿਹੜਾ ਆਪਣੀ ਸ਼ਾਪ ਕਰੀ ਹੋਈ ਹੈਗੀ। ਲਓ ਜੀ, ਇੱਕ ਦਿਨ ਵਧੀਆ ਵੀਡੀਓ ਪਾਵਾਂਗੇ, ਡਿਟੇਲਡ ਵੀਡੀਓ ਪਾਵਾਂਗੇ ਜੀ। ਲੈਸਾਂ ਵਗੈਰਾ ਦਾ ਸਾਰਾ ਆਪਾਂ ਨੇ ਕੰਮ ਰੱਖਿਆ ਹੋਇਆ ਜੀ। ਚੀਮਾ ਸੰਗਰੂਰ ਚੀਮਾ ਮੰਡੀ ਪੈ ਜਾਂਦਾ ਜੀ, ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਸੁਨਾਮ ਤੋਂ ਭੀਖੀ ਦੇ ਵਿਚਾਲੇ ਰਹਿ ਜਾਂਦਾ ਗਾ। ਜਿਵੇਂ ਲਾਈਨਿੰਗ ਹੈਗੀ, ਇਹ ਆਪਣੀ ਲਾਈਨਿੰਗ ਹੈ ਜਿਹੜੀ ਆਪਣੇ ਕੋਲੇ 28-30 ਰੁਪਏ ਤੋਂ ਸਟਾਰਟ ਹੈ ਜੀ। ਥਾਨਾਂ ਦੇ ਵਿੱਚ ਆਪਾਂ 40 ਰੁਪਏ ਦਿੰਦੇ ਆਂਗੇ। ਆਹ ਲਓ ਜੀ, ਕੱਟ ਪੀਸ ਦੇ ਵਿੱਚ ਲੈ ਜਾਓ 28-30 ਰੁਪਏ ਲੈ ਜਾਓ, ਥਾਨਾਂ 'ਚ ਲੈ ਜਾਓ, ਪੂਰੀ ਫੁੱਲ ਬੈਲ ਆ ਗਈ ਜੀ। ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਰਿਹਾ ਹੈਗਾ। ਰੰਗ ਦੀ ਵਧੀਆ ਗਾਰੰਟੀ ਹੈ ਕਿ ਇੱਕ ਵਾਰੀ ਧੋ ਕੇ ਲਾਈਨਿੰਗ ਲਗਾਓ ਜੀ, ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ। ਉਸ ਤੋਂ ਬਾਅਦ ਜੋਰਜੱਟ ਆ ਜਾਂਦੀ ਆ, 100 ਰੁਪਏ ਪਰ ਮੀਟਰ ਵਾਲੀ ਜੋਰਜੱਟ ਹੈ, ਐਸਕੇ ਦੀ ਜੋਰਜੱਟ ਹੈ ਜੀ। ਜਿਵੇਂ ਬਾਗ ਵਗੈਰਾ ਆ ਗਏ, ਫੁਲਕਾਰੀਆਂ ਆ ਗਈਆਂ ਜੀ। ਲਓ ਜੀ, ਆਹ ਦੇਖੋ ਜੀ ਪਸ਼ਮੀਨਾ, ਪਸ਼ਮੀਨੇ ਦੇ ਪਲੇਨ ਪਸ਼ਮੀਨੇ ਦੇ ਕਲਰ ਆਪਣੇ ਕੋਲ ਇਹ ਨੇ ਜੀ। 6284166586 ਤੇ ਮੈਸੇਜ ਕਰ ਲਓ ਜਲਦੀ ਜਲਦੀ। ਜਿਹੜੀ ਆਪਣੇ ਕੋਲੇ ਕਰੇਬ ਆ ਜਾਂਦੀ ਹੈ ਜੀ, 100 ਰੁਪਏ ਪਰ ਮੀਟਰ ਤੋਂ ਸਟਾਰਟ ਹੈ ਜੀ। ਆਪਣੇ ਕੋਲੇ ਸਿਲਕ ਪਸ਼ਮੀਨੇ ਹੋਲਸੇਲ ਦਾ ਰੇਟ ਹੈ ਜੀ ਬਿਲਕੁਲ। ਆ ਲਓ ਜੀ, 100 ਰੁਪਏ ਪਰ ਮੀਟਰ ਤੋਂ ਕੋਈ ਨਹੀਂ ਦੇ ਸਕਦਾ ਜੀ ਇੰਨੀ ਸਸਤੀ ਕਰੇਬ। ਉਸ ਤੋਂ ਬਾਅਦ ਫੈਂਡੀ ਆ ਜਾਂਦੀ ਹੈ। ਫੈਂਡੀ ਦਾ ਇਕੱਠਾ ਆਰਡਰ ਪਾਇਆ ਹੋਇਆ ਬਲਕ ਦੇ ਵਿੱਚ ਜੀ, ਹਫਤੇ ਦੇ ਅੰਦਰ ਅੰਦਰ ਹੈ ਜਿਹੜਾ ਬਲਕ ਡੀਲ ਕਰ ਲੈ ਕੇ ਦੇਵਾਂਗੇ ਜੀ। 200-300 ਸੂਟ ਦਾ ਜਿਹੜਾ ਮਾਲ ਆਉਣ ਵਾਲਾ ਆਪਣੇ ਕੋਲੇ। ਵੈਲਵਟ ਆ ਜਾਂਦੀ ਹੈ ਜੀ, 9000 11,000 ਵੀ ਆ ਜੂਗੀ। ਪੂਰੀ ਬਹੁਤ ਸੋਹਣੀ ਵੈਲਵਟ ਆ ਗਈ, 850 ਇਸ ਦਾ ਪ੍ਰਾਈਸ ਹੈਗਾ। ਲਓ ਜੀ, ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਜੀ, ਅੱਗੇ ਸ਼ੇਅਰ ਕਰ ਲਓ ਜੀ। ਆਪਣੇ ਕੋਲ ਇੱਕ ਕਰੈਨ ਵਾਲੇ ਵੀ ਹੁੰਦੇ ਨੇ ਜੀ। ਪ੍ਰਾਈਸ ਇਹਨਾਂ ਦਾ ਸਿਰਫ 150 ਰੱਖਿਆ ਹੋਇਆ ਹੈਗਾ। ਪ੍ਰੋਪਰ ਹੈ ਜਿਹੜਾ ਟ੍ਰੈਡੀਸ਼ਨਲ ਤਰੀਕੇ ਨਾਲ ਇਸ ਨੂੰ ਕਸਟਮਾਈਜ਼ ਕਰਿਆ ਹੋਇਆ ਆਪਾਂ ਨੇ। ਦੇਖੋ ਜੀ, ਕਿਸੇ ਵੀ ਮੇਰੀ ਭੈਣ ਨੇ ਇਹ ਸੂਟ ਲੈਣੇ ਨੇ, 6284166586 ਤੇ ਕੰਟੈਕਟ ਕਰ ਸਕਦੇ ਨੇ ਜੀ, WhatsApp ਤੇ ਆਰਡਰ ਪਾ ਸਕਦੇ ਹੋ।
ਦੋ ਸੂਟ ਨੇ ਜਿਹੜੇ ਉਹ ਕਸਟਮਰ ਦੇ ਨੇ, ਉਹ ਸੇਲ ਹੋ ਗਏ। ਆਹ ਸੂਟ ਆਪਣੇ ਕੋਲੇ ਅਵੇਲੇਬਲ ਆ ਜੀ। ਕੰਟਰਾਸਟ ਤੁਸੀਂ ਚੈੱਕ ਕਰ ਲਓ, ਘੇਰੇ ਬਾਜੂ ਦਾ ਵਰਕ ਰਹੂਗਾ। ਉਸ ਤੋਂ ਬਾਅਦ ਮਸਟਰਡ ਕਲਰ ਆਜੂ, ਬਹੁਤ ਹੀ ਸੋਹਣਾ ਕੰਟਰਾਸਟ ਹੈਗਾ। ਸਿਰਫ ਧਾਗੇ ਦੀ ਕਟਿੰਗ ਰਹਿੰਦੀ ਹੈ ਕਿ ਮਸ਼ੀਨ ਤੇ ਤੁਹਾਡੇ ਸਾਹਮਣੇ ਲਾਈਵ ਸਾਰਾ ਕਰਿਆ ਆਪਾਂ ਕਿੱਦਾਂ ਕੰਮ ਕਰਦੇ ਆ। ਆਪਾਂ ਪਸ਼ਮੀਨੇ ਦੇ ਥੱਲੇ ਵੀ ਆਹ ਪੇਪਰ ਫੋਮ ਲਾਉਣੇ ਆ ਜੀ, ਤਾਂ ਕਿ ਕਿਸੇ ਕਸਟਮਰ ਦਾ ਸਟੱਫ ਨਾ ਖਰਾਬ ਹੋਵੇ, ਨਾ ਹੀ ਆਪਣਾ, ਪੂਰੀ ਫਿਨਿਸ਼ਿੰਗ ਆਉਂਦੀ ਹੈ ਜੀ। ਕਈ ਮਸ਼ੀਨਾਂ ਵਾਲੇ ਹੋ ਗਏ, ਮੈਂ ਕਹਿਣਾ ਨਹੀਂ ਚਾਹੁੰਦਾ, ਫੋਮ ਨਹੀਂ ਲਾਉਂਦੇ ਹੈਗੇ, ਤਾਂ ਜੋ ਕਿ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਉੱਪਰ ਪ੍ਰੈਸ ਮਾਰ ਕੇ ਦੇ ਦਿੰਦੇ ਨੇਗੇ, ਸਾਨੂੰ ਪ੍ਰੈਸ ਮਾਰਨ ਦੀ ਵੀ ਲੋੜ ਨਹੀਂ ਹੈਗੀ। ਪ੍ਰੋਪਰ ਜਿਹੜੀ ਮਸ਼ੀਨ ਤੇ ਲੱਗੇ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੀ ਲਓ, ਕੰਟਰਾਸਟ ਚੈੱਕ ਕਰੀ ਲਓ ਜੀ। ਆਹ ਦੋ ਸੂਟ ਸੇਲ ਹੋ ਗਏ ਜੀ, ਕਸਟਮਰ ਦੇ ਨੇਗੇ। ਆਹ ਚਾਰ ਸੂਟ ਤੁਸੀਂ ਪਾ ਸਕਦੇ ਹੋ। ਜਲਦੀ ਜਲਦੀ 6284166586 ਤੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਪਾ ਸਕਦੇ ਹੋ ਜੀ। ਧੰਨਵਾਦ।